ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Bhagat Nursery ਤੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਅਲੱਗ-ਅਲੱਗ ਕੰਪਨੀਆਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਲਾਲ ਮਿਰਚ ਦੇ ਵਿੱਚ। ਸਭ ਤੋਂ ਪਹਿਲੇ ਨੰਬਰ ਤੇ ਵੈਰਾਈਟੀ ਹੈ, ਆਹ ਚੈੱਕ ਕਰੋ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਸਾਰਿਆਂ ਦੇ ਨਾਂ। ਆਹ ਦੇਖੋ ਜੀ, ਆਹ ਚੈੱਕ ਕਰੋ। ਕੋਸ਼ਿਸ਼ ਤਾਂ ਇਹੀ ਕਰਾਂਗੇ ਇੱਕ ਇੱਕ ਬੂਟਾ ਦਿਖਾਵਾਂਗੇ ਸਾਰੀਆਂ ਦਾ, ਕੀ ਪਤਾ ਲੱਗ ਜੇ ਕਿੰਨੀ ਮਿਰਚ ਲੱਗੀ ਹੋਈ ਹੈ। ਆਹ ਦੇਖੋ ਜੀ, ਇੱਕ ਆਹ ਵੈਰਾਈਟੀ ਹੈ ਜੀ, ਵੈਰਾਈਟੀ ਨੰਬਰ ਦੋ। ਇਹ ਦੇਖੋ ਜੀ, ਕਿਉਂਕਿ ਨਰਸਰੀ ਕਰਕੇ ਆਪਾਂ ਨੂੰ ਵੈਰਾਈਟੀਆਂ ਚੈੱਕ ਕਰਨੀਆਂ ਪੈਂਦੀਆਂ, ਕਿਹੜੀ ਵੈਰਾਈਟੀ ਠੀਕ ਹੈ ਕਿਹੜੀ ਨਹੀਂ। ਆਹ ਦੇਖੋ ਜੀ, ਇਹ ਹੈਗੀ ਵੈਰਾਈਟੀ ਨੰਬਰ ਦੋ, ਇਹਦੀ ਮਿਰਚ ਦੇਖੋ। ਇਹ ਹੈਗੀ ਜੀ ਵੈਰਾਈਟੀ ਨੰਬਰ ਤਿੰਨ। ਆਹ ਦੇਖੋ, ਇਹਨੂੰ ਹੁਣ ਕੋਈ ਸਪਰੇਅ ਨਹੀਂ ਮਾਰੀ। ਕਾਰਨ ਇਹ ਸੀਗਾ ਕਿ ਮਿਰਚ ਦਾ ਹੁਣ ਹੋਏਗਾ ਮੰਦਾ, ਮੰਦੇ ਕਰਕੇ ਫਿਰ ਖਰਚਾ ਜ਼ਿਮੀਂਦਾਰ ਤੋਂ ਨਹੀਂ ਹੁੰਦਾ। ਆਹ ਜੀ ਤਿੰਨ ਨੰਬਰ ਵੈਰਾਈਟੀ ਹੈਗੀ ਜੀ ਵੈਰਾਈਟੀ ਨੰਬਰ ਚਾਰ। ਦੇਖੋ, ਵੈਰਾਈਟੀ ਨੰਬਰ ਚਾਰ, ਇਹ ਮੋਟੇਪਨ ਵਿੱਚ ਆ, ਫਿਰੋਜ਼ਪੁਰ ਦੀ ਮਾਰਕੀਟ ਵਿੱਚ ਇਹ ਚੱਲਣ ਵਾਲੀ ਨਹੀਂ ਹੈਗੀ। ਇਸੇ ਕਰਕੇ ਹੀ ਟਰਾਇਲ ਕਰੀਦੇ ਆ ਤਾਂ ਜੋ ਜ਼ਿਆਦਾ ਵੱਡਾ ਲੋਸ ਨਾ ਹੋਵੇ। ਆਹ ਦੇਖੋ ਜੀ, ਆਹ ਦੇਖੋ, ਕਈ ਜਿਹੜੀਆਂ ਵੈਰਾਈਟੀਆਂ ਉਹ ਹੈਗੀਆਂ ਨੇ ਨੰਬਰਾਂ ਵਿੱਚ ਹੀ। ਆਹ ਦੇਖੋ, ਨਾ ਤਾਂ ਇਸ ਵੈਰਾਈਟੀ ਦਾ ਝਾੜ ਹੈਗਾ ਅਤੇ ਨਾ ਇਹ ਵੈਰਾਈਟੀ ਫਿਰੋਜ਼ਪੁਰ 'ਚ ਵਿਕਣ ਵਾਲੀ ਗੀ। ਇਹਨੂੰ ਲਾਉਣ ਦਾ ਮਕਸਦ ਸਿਰਫ ਇਹੀ ਆ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਵੈਰਾਈਟੀ ਕਿਵੇਂ ਦੀ। ਇਹਦੇ ਆਪਾਂ ਲਾਏ ਆ, ਵੈਸੇ ਤਾਂ ਟਰਾਇਲ ਹੈਗੇ ਨੇ ਤਕਰੀਬਨ ਆਪਣੇ ਕੋਲ ਸੈਂਤੀ, ਪਰ ਕਾਮਯਾਬ ਉਹਨਾਂ ਵਿੱਚ ਕੋਈ ਕੋਈ ਹੈ। ਇੱਕ ਆਹ ਵੈਰਾਈਟੀ ਹੈ ਵੇਖੋ, ਇਹਦਾ ਕੋਈ ਇੰਨਾ ਆਪਾਂ ਨੂੰ ਫਰੂਟਫੁਲ ਰਿਜ਼ਲਟ ਨਹੀਂ ਮਿਲਿਆ। ਇਹ ਦੇਖੋ, ਇੱਕ ਵੈਰਾਈਟੀ ਆਹ ਹੈ ਜੀ ਆਪਣੇ ਕੋਲ, ਇੱਕ ਆਹ ਵੈਰਾਈਟੀ ਹੈ ਜੀ। ਹਾਲਾਂਕਿ ਇੱਕ ਵਾਰੀ ਤੋੜ ਲਈਏ, ਪਰ ਮਿਰਚ ਇਹਨੂੰ ਵੀ ਕੋਈ ਨਹੀਂ ਖਾਸੀ ਨਹੀਂ ਲੱਗੀ, ਲੜਾਈ ਹੋ ਚੁੱਕੀ ਹੋਈ ਹੈ, ਪਰ ਆਹ ਦੇਖੋ ਜਿੰਨਾ ਆਪਾਂ ਨੂੰ ਝਾੜ ਚਾਹੀਦਾ ਓਨਾ ਝਾੜ ਹੈ ਨਹੀਂ ਇਹਦਾ, ਦੂਜੀਆਂ ਵੈਰਾਈਟੀਆਂ ਦੇ ਹਿਸਾਬ 'ਤੇ ਵੇਖੀਏ ਤਾਂ। ਇੱਕ ਆਹ ਦੇਖੋ ਵੈਰਾਈਟੀ, ਆਹ ਦੇਖੋ, ਆਹ ਦੇਖੋ, ਜਿੰਨਾ ਝਾੜ ਆਪਾਂ ਨੂੰ ਚਾਹੀਦਾ ਓਨਾ ਝਾੜ ਹੈ ਨਹੀਂ, ਤਾਂ ਕਰਕੇ ਇਹ ਵੈਰਾਈਟੀ ਵੀ ਫੇਲ ਹੈ। ਇੱਕ ਆਹ ਵੈਰਾਈਟੀ ਹੈ ਜੀ, ਦੇਖੋ ਦੇਖੋ ਇਹ ਵੈਰਾਈਟੀ ਦਾ ਝਾੜ ਬਹੁਤ ਸੋਹਣਾ ਹੈ, ਲੜੀਆਂ ਤਰ੍ਹਾਂ ਮਿਰਚ ਲੱਗੀ ਹੋਈ ਇਸ ਵੈਰਾਈਟੀ।
ਆਹ ਦੇਖੋ ਸਾਰਾ ਖੇਤ। ਇਸ ਵੈਰਾਈਟੀ ਵੱਲੇ ਜਿੱਧਰ ਵੀ ਨਿਗਾਹ ਮਾਰੀਏ ਆਪਾਂ, ਆਹ ਦੇਖੋ, ਆਹ ਦੇਖੋ, ਆਹ ਦੇਖੋ ਇਹ ਲੱਗੀ ਜੀ ਆਪਣੇ। ਆਹ ਦੇਖੋ, ਜਿਹੜੀ ਆਪਾਂ ਕਹਿ ਦਿੰਦੇ ਹਾਂ ਕੋੜਾ ਮਿਰਚ ਦੇ ਨਾਲ ਦੀ, ਇਹਦੀ ਮਿਰਚ ਪੱਕ ਪੱਕ ਕੇ ਥੱਲੇ ਡਿੱਗਦੀ ਪਈ ਹੈ। ਦਿਖਾਉਣਾ ਚਾਹਾਂ ਤੁਹਾਨੂੰ, ਆਹ ਦੇਖੋ। ਜੇ ਹੋਰ ਆਪਾਂ ਫਰੂਟ ਦੀ ਗੱਲ ਕਰੀਏ ਤਾਂ ਫਰੂਟ ਇਹ ਪੱਕ ਪੱਕ ਕੇ ਥੱਲੇ ਡਿੱਗੀ ਜਾਂਦਾ। ਦੇਖੋ, ਆਹ ਦੇਖੋ ਜੀ, ਫਰੂਟ ਬਹੁਤ ਥੱਲੇ ਗਿਰਦਾ ਪਿਆ। ਆਹ ਦੇਖੋ, ਆਹ ਚੈੱਕ ਕਰੋ ਤੁਸੀਂ ਸਾਈਜ਼ ਮਿਰਚ ਦਾ ਦੇਖੋ। ਵੈਰਾਈਟੀਆਂ ਆਪਣੇ ਕਾਫੀ ਲੱਗੀਆਂ ਨੇ। ਆਹ ਵੇਖੋ, ਜਿਹੜੀ ਹੁਣੇ ਵੈਰਾਈਟੀ ਤੁਹਾਨੂੰ ਦਿਖਾਉਣੇ ਪਏ ਆ, ਇਹ ਸਾਰੀ ਉਹਦੇ ਨਾਲ ਦੀ ਆ। ਆਹ ਦੇਖੋ, ਆਹ ਦੇਖੋ ਥੱਲੇ ਢੇਰ ਢੇਰ ਲੱਗੇ ਪਏ ਥੱਲੇ ਪੱਕ ਪੱਕ ਕੇ, ਭਾਅ ਨਾ ਹੋਣ ਕਾਰਨ। ਆਹ ਦੇਖੋ, ਭਾਅ ਨਾ ਹੋਣ ਕਾਰਨ। ਇਹ ਦੇਖੋ ਮਿਰਚ ਦੇਖੋ ਤੁਸੀਂ ਕਿੰਨੀ ਢੇਰ ਲੱਗੀ।